ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਿੱਥੇ ਵੀ ਕੋਈ ਵੀ ਔਲਾਦ ਹੈ, ਚਾਹੇ ਜਿੱਥੇ ਮਰਜ਼ੀ ਪਹੁੰਚੋ, ਜਦੋਂ ਤੁਹਾਡੇ ਮਾਂ-ਬਾਪ ਨਾਲ ਹੈ ਤਾਂ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਤੁਹਾਨੂੰ ਰੋਕ ਸਕਦੀ ਤੁਹਾਡੇ ਸੁਪਨੇ ਪੂਰੇ ਹੋਣ ਤੋਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਡੀਆਂ ਭੈਣਾਂ ਦਾ, ਸਾਡੀਆਂ ਬੱਚੀਆਂ ਦਾ, ਸਾਡੀਆਂ ਮਾਵਾਂ ਦਾ, ਜਿਹੜੀਆਂ ਇੰਨੀ ਤਾਦਾਦ ਦੇ ਵਿੱਚ ਫਿਲਮ ਦੇਖਣ ਆਈਆਂ। ਤੇ ਤੁਸੀਂ ਸਾਰਿਆਂ ਨੇ ਬਾਕੀਆਂ ਨੂੰ ਵੀ ਦੱਸਣਾ ਹੈ ਫਿਲਮ ਬਾਰੇ। ਜੇ ਵਾਕਈ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਹੋਰ ਨੂੰ ਦੱਸਿਓ, ਅਦਰਵਾਈਜ਼ ਚਾਹੇ ਨਾ ਦੱਸਿਓ। ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਕ ਚੰਗਾ ਸੁਨੇਹੇ ਵਾਲੀ ਫਿਲਮ ਦਿਖਾਈਏ ਔਰ ਤੁਸੀਂ ਇੰਨਾ ਐਪਰੀਸ਼ੀਏਟ ਕੀਤਾ। ਮੈਂ ਦੇਖ ਰਿਹਾ ਸੀ ਕਿ ਹਰ ਇੱਕ ਡਾਇਲੌਗ ਤੇ ਤਾੜੀ ਵੀ ਵੱਜ ਰਹੀ ਸੀ, ਹੱਸ ਵੀ ਰਹੇ ਸੀ ਤੇ ਕਈ ਅੱਖਾਂ ਨਮ ਵੀ ਹੋ ਰਹੀਆਂ ਸੀ। ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ ਔਰ ਹਰਮੰਦਰ ਦਾ। ਮੈਂ ਇਹਨੂੰ ਹਰਗੁਣ ਕਹਿੰਦਾ ਹੁੰਦਾ, ਇਹਦੇ ਵਿੱਚ ਬਹੁਤ ਗੁਣ ਨੇ। ਸੋ ਪਰਮਵੀਰ, ਜਿਨ੍ਹਾਂ ਨੇ ਲਾਸਟ ਦੇ ਉੱਤੇ ਐਂਕਰ ਕੀਤਾ ਹੈ ਪ੍ਰੋਗਰਾਮ ਜਿਹੜਾ ਫਿਲਮ ਦਾ, ਤੇ ਮੇਰੇ ਨਾਲ ਜਿਹੜੀਆਂ ਤਿੰਨ ਬੱਚੀਆਂ ਆਈਆਂ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਉਣਾ। ਸਭ ਤੋਂ ਪਹਿਲਾਂ ਮੰਨਤ ਸ਼ਰਮਾ।